ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸ਼ਾਮ ਦਾ ਟਾਈਮ ਹੈ ਜੀ, ਸ਼ਾਮ ਦੇ 7:15 ਹੋ ਚੁੱਕੇ ਨੇ ਤੇ ਆਪਾਂ ਧਾਰ ਚੋਲੀ ਹੈ ਤੇ ਪਸ਼ੂ ਅੰਦਰ ਕਰਕੇ ਤੇ ਮੱਛਰਦਾਨੀ ਛੱਡਤੀ ਹੈ, ਧੂੰਆਂ ਪਾ ਕੇ ਕੇਰਾਂ ਮੱਛਰ ਬਾਹਰ ਕੱਢਤਾ ਸੀਗਾ। ਤੇ ਹੁਣ ਪੱਖੇ ਚੱਲਦੇ ਆ ਤੇ ਇਹ ਪੱਠੇ ਮਾੜੇ ਮੋਟੇ ਜਿਹੜੇ ਹੈਗੇ ਖਾ ਕੇ ਬਹਿ ਜਾਣਗੀਆਂ। ਤੇ ਇੱਧਰ ਆਪਾਂ ਕਰਦੇ ਆ ਸ਼ਾਮ ਦਾ ਰੋਟੀ ਟੁੱਕ। ਇੱਧਰ ਆਪਾਂ ਆਟਾ ਲਿਆ ਕੇ ਰੱਖ ਲਿਆ ਛਾਣ ਕੇ ਤੇ ਸਬਜ਼ੀ ਚੀਰੀ ਜਾਂਦੀ ਸੀਗੀ ਮੈਂ ਹੁਣ। ਤੇ ਆਪਾਂ ਕੜਾਹੀ ਦੇ ਵਿੱਚ ਚੁੱਲ੍ਹੇ ਤੇ ਸਬਜ਼ੀ ਬਣਾਵਾਂਗੇ ਤੇ ਦੂਜਾ ਸਮਾਨ ਵੀ ਚੱਕ ਕੇ ਲਿਆਵਾਂਗੇ ਨਾਲ ਦੀ ਨਾਲ, ਨੂਣ, ਮਿਰਚ, ਬੇਸਿਕ ਮਸਾਲੇ। ਤੇ ਚਲੋ ਜੀ, ਕਰਦੇ ਆ ਸਟਾਰਟ ਕੰਮ, ਬਣਾਉਣੇ ਆ ਰੋਟੀ। ਮੁੜ ਕੇ ਮੱਛਰ ਹੋ ਜੂ, ਹਨੇਰੀ ਹੋ ਜੂਗੀ, ਹਨੇਰਾ ਹੋ ਜੂਗਾ। ਤੇ ਤਾ ਲੱਗਾ ਪਿਆ, ਸ਼ਾਇਦ ਸੁਬਾਹ ਵਾਂਗੂ ਮਾੜੀ ਮੋਟੀ ਹਵਾ ਚੱਲ ਪਵੇ। ਇੱਧਰ ਆਪਣੇ ਮਿਸਤਰੀ ਲੱਗਾ ਸੀ ਲੱਕੜ ਵਾਲਾ ਜਦੋਂ, ਤੇ ਲੱਕੜਾਂ ਦੇ ਪੀਸ ਜਿਹੇ ਪਏ ਸੀ, ਘੁਣ ਲੱਗਦਾ ਸੀਗਾ ਵਿੱਚੋਂ ਵਿੱਚੋਂ। ਮੈਂ ਕਿਹਾ ਚੱਲ ਪਾਥੀਆਂ ਫੇਰ ਬਾਲ ਲਾਂਗੇ, ਇਹਨੂੰ ਆਪਾਂ ਕੇਰਾਂ ਅੱਗ ਲਾ ਕੇ ਤੇ ਇਹ ਬਾਲ ਲੈਨੇ ਆ ਤੇ ਕੱਟ ਕੇ ਸਬਜ਼ੀ ਤੇ ਧਰਦੇ ਆ। ਤੇਲ ਵਗੈਰਾ ਚੱਕ ਕੇ ਲਿਆਉਣ ਵਾਲਾ ਹਜੇ। ਅੱਗ ਮਚਾ ਲਗੇ ਜੀ ਆਪਾਂ। ਤੇ ਇੱਧਰ ਨਾਲ ਦੀ ਨਾਲ ਜਿਹੜੀਆਂ ਰਹਿ ਗਈਆਂ ਭਿੰਡੀਆਂ ਚੀਰ ਲਾਂਗੇ, ਕਿਉਂਕਿ ਉੱਧਰ ਮੱਝਾਂ ਲੜਦੀਆਂ ਸੀ, ਅੱਜ ਇਹਨਾਂ ਨੇ ਬੰਨ੍ਹੀਆਂ ਸੀ, ਉਲਟ ਬੰਨ੍ਹਤੀਆਂ, ਉਹ ਆਪਸ ਵਿੱਚ ਲੜਦੀਆਂ ਸੀ, ਉਹਨਾਂ ਨੂੰ ਬੰਨ੍ਹਣ ਚਲੀ ਗਈ ਤੇ ਕੱਟੀ ਨੂੰ ਪਾਣੀ ਰੱਖਣ ਵਾਲਾ ਸੀ ਤੇ ਉਹ ਪਾਣੀ ਰੱਖਿਆ। ਤੇ ਹੁਣ ਸਬਜ਼ੀ ਚੀਰ ਲਗੇ ਨਾਲ ਦੀ ਨਾਲ ਤੇ ਆਪਾਂ ਤੜਕਾ ਲਾ ਦਾਂਗੇ। ਹਨੇਰਾ ਹੋ ਚੱਲਿਆ ਜੀ ਤੇ ਆਪਾਂ ਸਬਜ਼ੀ ਦਿੱਤੀ ਆ ਰੱਖ। ਤੇ ਲਾਈਟ ਇੰਨੇ ਕੱਟ ਲਾਉਂਦੀ ਆ, ਇੰਨੇ ਕੱਟ ਲਾਉਂਦੀ ਆ, ਬਹੁਤ ਤੰਗ ਕਰਦੀ ਆ। ਤੁਸੀਂ ਵੀ ਦੱਸਿਓ ਜੀ, ਤੁਹਾਡੇ ਵੀ ਲਾਈਟ ਇੰਨਾ ਤੰਗ ਕਰਦੀ ਆ? ਆ ਗਈ, ਉੱਠ ਗਈ, ਆ ਗਈ, ਉੱਠ ਗਈ ਲਾਈਟ, ਹੁਣ ਫੇਰ ਚਲੀ ਗਈ ਲਾਈਟ। ਤੇ ਪਸ਼ੂ ਵਿਚਾਰੇ ਉੱਠ ਖੜ੍ਹੇ ਸਾਰੇ, ਤੜਫ ਤੜਫ ਕੇ ਖੜ੍ਹੇ ਹੋ ਗਏ। ਇਹ ਗਰਮੀ ਲੱਗਦੀ ਇਹਨਾਂ ਨੂੰ, ਮੱਛਰ ਤਾਂ ਹੈ ਨਹੀਂ ਗਾ, ਵੈਸੇ ਗਰਮੀ ਲੱਗਦੀ, ਕਿਉਂਕਿ ਮੱਛਰ ਤਾਂ ਧੂੰਆਂ ਪਾ ਕੇ ਮੈਂ ਕੱਢ ਦਿੰਦੀ ਹੁੰਦੀ ਆ ਬਾਹਰ ਤੇ ਫੇਰ ਬਾਅਦ ਚ ਮੱਛਰਦਾਨੀ ਛੱਡਦੀ ਹੁੰਦੀ। ਇੱਧਰ ਬਣਦੀ ਆਪਣੀ ਸਬਜ਼ੀ, ਸਬਜ਼ੀ ਬਣਦੇ ਬਣਦੇ ਆਪਾਂ ਗੁੰਨ ਲਗੇ ਆਟਾ ਤੇ ਲਾਹ ਕੇ ਰੋਟੀਆਂ ਤੇ ਵਿਹਲੇ ਜੀ। ਲਓ ਜੀ, ਆਟਾ ਆਪਾਂ ਲਿਆ ਗੁੰਨ, ਇਹਨੂੰ ਝੱਟ ਐਂ ਰੱਖ ਦਈਏ, ਇੱਕ ਮੁੱਕੀ ਫੇਰ ਦੇ ਲਾਂਗੇ, ਟਿਕ ਜੇ ਜਾਊਗਾ, ਉਦੋਂ ਨੂੰ ਮੁੱਕੀ ਦੇ ਲਾਂਗੇ ਬਾਅਦ ਚ ਆਪਾਂ। ਤੇ ਇੱਧਰ ਸਬਜ਼ੀ ਵੀ ਆਪਣੀ ਬਣ ਗਈ ਆ ਤੇ ਲਾਹ ਲਈਏ ਰੋਟੀਆਂ। ਥੋੜ੍ਹਾ ਟਾਈਮ ਪਹਿਲਾਂ ਆਟਾ ਗੁੰਨ੍ਹਿਆ ਹੋਵੇ ਨਾ, ਟਿਕ ਜੇ ਜਾਂਦਾ, ਫਿਰ ਰੋਟੀ ਸੋਹਣੀ ਆਉਂਦੀ ਆ। ਤੇ ਇੱਧਰ ਆਪਣਾ ਚਕਲਾ ਵੇਲਣਾ ਚੱਕ ਲਈਏ।
ਰੋਟੀ ਲਾਹੁਣ ਲੱਗ ਗਏ ਆ ਜੀ ਆਪਾਂ। ਸਬਜ਼ੀ ਮੈਂ ਰੱਖ ਆਂਦੀ ਰਸੋਈ 'ਚ, ਕਿਉਂਕਿ ਇੱਥੇ ਡੱਡੂ ਫਿਰਦੇ ਸੀ ਨਿੱਕੇ ਨਿੱਕੇ, ਤੇ ਮੈਂ ਕਿਹਾ ਵੀ ਪਤਾ ਨਹੀਂ ਹੁੰਦਾ ਗਾ ਸਬਜ਼ੀ 'ਚ ਇਹ ਨਾ ਹੋਵੇ ਵੀ ਕੀਤਾ ਕਰਾਇਆ ਕੰਮ ਵੱਡਾ ਬਣ ਜਾਵੇ। ਤੇ ਚਲੋ ਜੀ, ਆਪਾਂ ਰੋਟੀ ਲਾ ਲਈਏ, ਬਾਅਦ 'ਚ ਗੱਲ ਕਰਦੇ ਹਾਂ, ਕਿਉਂਕਿ ਕੈਮਰਾਮੈਨ ਵੀ ਮੈਂ ਆਪ ਐ ਤੇ ਕੰਮ ਵੀ ਮੈਂ ਆਪ ਕਰਨੇ ਆ, ਤੇ ਤਾਂ ਕਰਕੇ ਮੈਨੂੰ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਚਲੋ ਜੀ, ਆਪਦੀ ਮਿਹਨਤ ਕਰਦੇ ਹਾਂ, ਪਰਮਾਤਮਾ ਫਲ ਲਾਊਗਾ ਜ਼ਰੂਰ। ਠੀਕ ਹੈ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਰਾਤ ਆਪਾਂ ਨੂੰ ਹਨੇਰਾ ਹੋ ਗਿਆ ਜੀ, ਤੇ ਹੁਣ ਆਪਾਂ ਬਣਾਉਣ ਲੱਗੇ, ਇੰਟਰਲੌਕ ਕਰਦੇ ਸੀਗੇ ਸੂਟ ਨੂੰ। ਇਸ ਤਰ੍ਹਾਂ ਚੱਲਦੀ ਹੈ ਇੰਟਰਲੌਕ ਵਾਲੀ ਮਸ਼ੀਨ। ਲਓ ਜੀ, ਆਪਾਂ ਇੰਟਰਲੌਕ ਇਸ ਤਰ੍ਹਾਂ ਬੈਲਟ ਕਰਤੀ ਹੈ ਇਹਦੀ, ਇਸ ਤਰ੍ਹਾਂ ਕਰਕੇ ਹੋ ਗਿਆ। ਹੁਣ ਆਪਾਂ ਦੂਜਾ ਗਾਂਹ ਕਰਦੇ ਹਾਂ। ਆਹ ਮੈਂ ਅੰਦਰ ਦੀ ਸਿਉਣ ਲਾਤੀ ਸੀ ਦੂਜੋ ਹੀ ਗੁੰਮ ਹੀ, ਕਿਉਂਕਿ ਇਹ ਮਸ਼ੀਨ ਤਾਂਹ ਪਈ ਹੈ ਤੇ ਫਿਰ ਮੈਨੂੰ ਤਾਂਹ ਆਉਣਾ ਔਖਾ ਸੀਗਾ, ਤੇ ਮੈਂ ਉਵੇਂ ਹੀ ਗੁੰਮ ਸਿਉਣ ਲਾਤੀ। ਹੁਣ ਆਪਾਂ ਇੱਥੋਂ ਇੰਟਰਲੌਕ ਕਰ ਦਿੰਨੇ ਆ। ਆਹ ਵਾਲੀ ਪੌਂਚਿਆਂ ਵਾਲੀ ਸਿਉਣ। ਇਸ ਤਰ੍ਹਾਂ ਕਰਕੇ ਪੌਂਚੇ ਵਾਲੀ ਸਿਉਣ ਇੰਟਰਲੌਕ ਹੋਈ ਜਾਂਦੀ ਹੈ ਜੀ। ਪਜਾਮਾ ਤਾਂ ਇੰਟਰਲੌਕ ਕਰ ਲਿਆ ਸੂਟ ਤੋਂ ਬਾਅਦ ਜੀ ਆਪਾਂ, ਤੇ ਹੁਣ ਕੁੜਤਾ ਕਰ ਲਈਏ ਤੇ ਫਿਰ ਆਪਾਂ ਮਸ਼ੀਨ ਬਾਰੇ ਤੁਹਾਨੂੰ ਨੌਲੇਜ ਦਿੰਨੇ ਆ। ਇੱਕ ਪਾਸਾ ਮੋਢਾ ਕਰ ਲਿਆ ਤੇ ਹੁਣ ਇਹਦਾ ਕੁੜਤੇ ਦਾ ਦੂਜੀ ਸਾਈਡ ਕਰ ਲਈਏ ਆਪਾਂ ਇੰਟਰਲੌਕ। ਬਹੁਤ ਸੌਖਾ ਕੰਮ ਹੈ ਜੀ, ਇਹ ਬਾਹਲਾ ਔਖਾ ਨਹੀਂ। ਬਸ ਇਹਦੇ ਤਿੰਨ ਟਾਂਕੇ ਪੂਰੇ ਹੋਣੇ ਚਾਹੀਦੇ ਆ। ਇਹ ਨੜੇ ਚੱਲਦੇ ਆ ਤੇ ਇਹਨੂੰ ਇੰਟਰਲੌਕ ਕਰਨ ਵਾਸਤੇ ਨਾਲ ਦੀ ਨਾਲ ਇਹਦਾ ਖੜਕਾ ਹੁੰਦਾ ਹੈ।
ਇਸ ਤਰ੍ਹਾਂ ਹੁਣ ਬਾਂਹ ਕਰ ਲਾਂਗੇ ਆਪਾਂ। ਇਸ ਤਰ੍ਹਾਂ ਫੜ ਕੇ ਜੇ ਸਿਲਾਈ ਕੀਤੀਆਂ ਹੋਣ ਚੀਜ਼ਾਂ ਉਹਨਾਂ ਦੇ ਉੱਪਰ ਹੀ ਕਰ ਦੇਣਾ। ਇਸ ਤਰ੍ਹਾਂ ਹੋ ਗਿਆ ਜੀ ਮੋਢਾ ਇੰਟਰਲੌਕ। ਬਾਂਹ ਵੀ ਕਰ ਲਈਏ ਆਪਾਂ ਇੰਟਰਲੌਕ। ਲਓ ਜੀ, ਕੁੜਤੇ ਪਜਾਮੇ ਤੇ ਸੂਟ ਆਪਾਂ ਕਰ ਲਏ ਹੈ ਇੰਟਰਲੌਕ, ਤੇ ਧਾਗਿਆਂ ਦਾ ਗੰਦ ਵੀ ਬਹੁਤ ਪੈਂਦਾ। ਤੇ ਇੱਧਰ ਆਪਾਂ ਮਸ਼ੀਨ ਬਾਰੇ ਤੁਹਾਨੂੰ ਦੱਸ ਦਈਏ। ਇਸ ਤਰ੍ਹਾਂ ਦੀ ਹੁੰਦੀ ਆ ਮਸ਼ੀਨ ਜੀ। ਇਹ ਮੇਰੀ ਜੜਾਈ ਨਹੀਂ ਗਈ, ਮੇਰੀ ਊਂ ਸਟੂਲ ਦੇ ਉੱਪਰ ਰੱਖੀ ਹੋਈ ਹੈ ਤੇ ਇਹ 'ਤੇ ਕੱਪੜਾ ਰੱਖ ਕੇ ਐਂ ਰੱਖ ਲਈ ਵੀ ਇਹ ਹਿੱਲੇ ਨਾ। ਤੇ ਆਹ ਕੈਂਚੀ ਹੁੰਦੀ ਧਾਗੇ ਕੱਟਣ ਨੂੰ, ਤੇ ਆਹ ਚੀਜ਼ ਹੁੰਦੀ ਇਸ ਤਰ੍ਹਾਂ ਦੀ ਇਹਦੇ ਧਾਗੇ ਪਾਉਣ ਨੂੰ, ਇਹਦੇ ਵਿੱਚ ਮਸ਼ੀਨ ਦੇ ਵਿੱਚ ਧਾਗੇ। ਤੇ ਧਾਗੇ ਦੇ ਇਸ ਤਰ੍ਹਾਂ ਦੇ ਆ ਵੇਖੋ ਤਿੰਨ ਨੜੇ ਚੱਲਦੇ ਆ। ਕੋਈ ਵੀ ਤੁਸੀਂ ਨੜਾ ਲੈ ਸਕਦੇ ਇਹਦਾ, ਦੇਸੀ ਜਾਂ ਕੁਛ ਵੀ, ਰੰਗਦਾਰ ਵੀ ਹੁੰਦਾ। ਕਈ ਵਾਰ ਕੋਈ ਉਹ ਜਿਹਾ ਸੂਟ ਹੁੰਦਾ, ਮੈਂ ਕਲਰਫੁੱਲ ਵੀ ਐਂ ਲਾ ਲੈਂਦੀ ਆ, ਨਾਲ ਮੈਚ ਕਰਦੇ। ਇਸ ਤਰ੍ਹਾਂ ਦੇ ਇਹਦੇ ਨੜੇ ਮਿਲ ਜਾਂਦੇ ਆ ਮਸ਼ੀਨ ਦੇ। ਤੇ ਇਹ ਰੇਸ ਨਾਲ ਇਸ ਤਰ੍ਹਾਂ ਚੱਲਦੀ ਆ ਤੇ ਰੇਸ 'ਤੇ ਚੱਲ ਜਾਂਦੀ। ਪੈਰਾਂ 'ਤੇ ਵੀ ਲਾਈ ਹੁੰਦੀ, ਪਰ ਮੈਂ ਤਾਂ ਰੇਸ 'ਤੇ ਲਾਈ ਹੋਈ ਆ। ਇਹ ਇਸ ਤਰ੍ਹਾਂ ਐਂ ਖੁੱਲ੍ਹ ਜੂਗੀ ਜੀ। ਇਸ ਤਰ੍ਹਾਂ ਦਾ ਇਹਦਾ ਜੁਗਾੜਮੈਂਟ ਆ। ਇੱਥੋਂ ਧਾਗਾ ਐਂ ਜਾ ਕੇ ਇਹਦੇ ਵਿੱਚ ਇੱਕ ਹੋਰ ਗਾਂਹ ਮੋਰੀ, ਉਹਦੇ ਵਿੱਚ ਦੀ ਪੈ ਕੇ ਫੇਰ ਇੱਥੋਂ ਧਾਗਾ ਆਉਂਦਾ, ਉੱਧਰੋਂ ਇੱਧਰੋਂ ਧਾਗਾ ਆਉਂਦਾ ਇਹਦਾ। ਇੱਥੇ ਧਾਗਾ ਪੈਂਦਾ, ਜਿਹੜਾ ਸੂਈ ਵਾਲਾ ਧਾਗਾ ਇਹ ਉੱਪਰ ਹੈ। ਇਹ ਐਂ ਇਸ ਤਰ੍ਹਾਂ ਕਰਕੇ ਇੱਥੋਂ ਨੀਚੋਂ ਤਿੰਨ ਧਾਗੇ ਇਹਦੇ ਨੀਚੇ ਨੂੰ ਜਾਂਦੇ ਇੱਥੋਂ। ਇਹ ਆਹ ਉੱਪਰਲਾ ਸੂਈ ਵਾਲਾ ਧਾਗਾ ਵਾ, ਆਹ ਜਿਹੜਾ ਥੱਲੇ ਜਾਂਦਾ ਉਹ ਆ, ਤੇ ਆਹ ਸਾਈਡ ਵਾਲਾ ਵਾ। ਲਓ ਜੀ, ਬਹੁਤ ਸੌਖਾ ਜੀ। ਆਪਦੇ ਕੋਲੇ ਚੀਜ਼ ਆ, ਆਪਦੇ ਕੋਲੇ ਕੋਈ ਵੀ ਹੈਗੀ, ਕਿਸੇ ਵੀ ਤਰ੍ਹਾਂ ਦਾ ਕੋਈ ਸਮਾਨ ਹੈਗਾ, ਆਪਾਂ ਨੂੰ ਆਪਦੀ ਸਹੂਲਤ ਹੀ ਹੁੰਦੀ, ਸੌਖ ਹੁੰਦਾ ਘਰੇ ਜਦੋਂ ਮਰਜ਼ੀ ਜਿਹੜਾ ਕੰਮ ਕਰ ਲਈਏ। ਤੇ ਆਪਦੇ ਕੱਪੜੇ ਸਿਉਂ ਕੇ ਸਟਿਚ ਜਦੋਂ ਮਰਜ਼ੀ ਨਾਲ ਦੀ ਨਾਲ ਇੰਟਰਲੋਕ ਕਰ ਲਓ। ਸੌਖ ਬਹੁਤ ਹੈ ਜੀ ਇਹਦਾ ਮੈਨੂੰ। ਤੇ ਹੁਣ ਮੇਰੇ ਕੋਲ ਕਾਫੀ ਸੂਟ ਪਏ ਸੀ ਇੰਟਰਲੋਕ ਕਰਨ ਵਾਲੇ, ਤੇ ਹੁਣ ਮੈਂ ਅੱਜ ਕੀਤੇ ਆ, ਹਜੇ ਦੋ ਸੂਟ ਰਹਿੰਦੇ ਆ, ਕਿਉਂਕਿ ਟਾਈਮ ਕਾਫੀ ਹੋ ਗਿਆ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਮੈਨੂੰ ਤੁਹਾਡੇ ਸਾਥ ਦੀ ਲੋੜ ਹੈ ਜੀ, ਰਿਕੁਐਸਟ ਹੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਹੋਰ ਗਾਂਹ ਸਬਸਕ੍ਰਾਈਬ ਕਰ ਲੈਣ। ਠੀਕ ਹੈ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਆਹ ਮੇਰੇ ਕੋਲ ਸਟੈਂਡ ਹੈ, ਇਸ ਸਟੈਂਡ 'ਤੇ ਲਾ ਲੈਂਦੀ ਹੁੰਦੀ ਹਾਂ ਜਾਂ ਵੀਡੀਓ ਆਪ ਬਣਾਉਣੀ ਹੁੰਦੀ ਹਾਂ ਮੈਂ ਹੱਥ 'ਚ ਕੈਮਰਾ ਫੜ ਕੇ। ਠੀਕ ਹੈ ਜੀ, ਓਕੇ, ਬਾਏ।